ਸੋ ਹਾਂਜੀ, ਆ ਵੀਰ ਆਪਣਾ ਪ੍ਰਗਟ ਸਿੰਘ ਕ੍ਰੌਪਸ ਇਨਫੋਰਮੇਸ਼ਨ, ਸੋ ਉਹਨਾਂ ਨੇ ਪੋਸਟ ਪਾਈ ਸੀ ਵੀ ਮੇਰੀ ਮੀਟਿੰਗ ਆ ਜਿਹੜੀ ਖੇਤੀਬਾੜੀ ਅਫਸਰ ਨਾਲ ਮੈਂ ਰੱਖੀ ਆ, ਸੋ ਮੈਨੂੰ ਵੇਰਵਾ ਜਾਂ ਮੈਨੂੰ ਕੋਈ ਸਲਾਹ ਕੋਈ ਵੀ ਤੁਸੀਂ ਕਰਨੀ ਚਾਹੁੰਦੇ ਹੋ ਖੇਤੀ 'ਤੇ। ਸੋ ਸਭ ਤੋਂ ਪਹਿਲਾਂ ਤਾਂ ਜੀ ਉਹਨਾਂ ਨੂੰ ਫਤਿਹ ਬੁਲਾਉਂਦੇ ਆ। PR 132 ਪਿਛਲੇ ਸਾਲ, ਮੇਰਾ ਸਵਾਲ ਆ ਜੀ, ਜੇ ਤੁਸੀਂ ਮਿਲਦੇ ਹੋ ਉਹਨਾਂ ਨੂੰ ਤਾਂ ਜ਼ਰੂਰ ਪੁੱਛੋ ਵੀ PR 132 ਆ ਸਾਹਮਣੇ ਸਕਰੀਨ 'ਤੇ ਜੀ ਤੁਹਾਡੇ, ਇਹਦੇ ਹਾਲਾਤ ਦੇਖੋ ਕਿੰਨੇ ਕੁ ਵਧੀਆ ਨੇ ਜਾਂ ਕਿੰਨੇ ਕੁ ਮਾੜੇ ਨੇ ਇਹਦੇ ਹਾਲਾਤ। ਇਹਦੇ ਨਾਲ ਪੰਜਾਬ ਨੰਬਰ 1 ਤੇ ਸਾਵਾ 7501 ਲੱਗੇ ਹੋ। ਇਸੇ ਵੀਡੀਓ 'ਚ ਤੁਹਾਨੂੰ ਮੈਂ ਵੀਡੀਓ ਦਿਖਾ ਦੇਣਾ। ਇੱਕੋ ਟਾਈਮ 'ਤੇ ਲੱਗੀਆਂ ਫਸਲਾਂ 'ਚ ਉਹਨਾਂ ਨੂੰ ਪਹਿਲਾਂ ਫਿਜੀ ਵਾਇਰਸ ਤੇ ਉਹ ਤੋਂ ਬਾਅਦ BLB attack ਕਿਉਂ ਨਹੀਂ ਆਇਆ? ਪੰਜਾਬ ਯੂਨੀਵਰਸਿਟੀ ਦੇ ਸੀਡ ਨੂੰ ਹੀ ਕਿਉਂ ਆਉਂਦਾ ਹੈ? ਠੀਕ ਆ ਜੀ। PR 132 latest ਵੀ ਉਹ ਖਰਾਬ ਹੋ ਗਿਆ, PR 131 ਖਰਾਬ ਹੋ ਗਿਆ, PR 128, PR 129, PR 126 ਦੇ ਵਿੱਚ 2-4% ਸੀ, ਸੋ ਹੋ ਸਕਦਾ ਆਉਂਦੇ ਸਾਲਾਂ ਦੇ ਵਿੱਚ ਉਹ ਵੀ ਖਰਾਬ ਹੋ ਜੇ। ਸੋ ਇਹ ਚੀਜ਼ 'ਤੇ ਉਹਨਾਂ ਨੂੰ ਗੌਰ ਕਰਨੀ ਚਾਹੀਦੀ ਹੈ ਵੀ ਜੇ ਅੱਗੇ ਸੀਡ ਬਾਸਮਤੀ ਦਾ ਕੋਈ ਜਾਂ ਪਰਮਲ ਦਾ ਤਿਆਰ ਕਰਨਾ ਹੈ ਤਾਂ ਉਹ ਸੀਡ ਤੋਂ ਤਿਆਰ ਕਰਨ ਜਿਨ੍ਹਾਂ ਨੂੰ ਵਾਇਰਸ ਨਹੀਂ ਹੈਗਾ। ਸੋ ਸਾਹਮਣੇ ਆ ਜੀ ਸਾਵਾ ਦਾ 7501। ਸੋ ਕਿਤੇ ਵੀ ਤੁਹਾਨੂੰ ਇਹ 'ਚ ਵਾਇਰਸ ਨਹੀਂ ਦਿਖੂ। ਚਲੋ ਮੈਂ ਮੰਨਦਾ ਇਹ ਹਾਈਬ੍ਰਿਡ ਸੀਡ ਆ ਜੀ, ਪਰ ਇਹਦੀ ਕੁਆਲਿਟੀ ਤਾਂ ਦੇਖੋ, ਕਿਤੇ ਉਹਨੂੰ ਫਿਜੀ ਵਾਇਰਸ ਨਹੀਂ, ਕਿਤੇ BLB attack ਨਹੀਂ। ਨਾਲ ਦੇ ਟਾਈਮ ਦੇ ਵਿੱਚ ਜਦੋਂ ਕਿਹਾ ਜਾਂਦਾ ਵੀ ਅਗੇਤੇ ਝੋਨਿਆਂ ਨੂੰ ਜੀ ਫਿਜੀ ਵਾਇਰਸ ਜ਼ਿਆਦਾ ਆਉਂਦਾ, ਇਹਦੀ ਜਿਹੜੀ ਟਰਾਂਸਪਲਾਂਟੇਸ਼ਨ ਆ ਉਹ 9-10 ਜੂਨ ਦੀ ਹੋਈ ਵੀ ਆ। ਠੀਕ ਆ ਜੀ। ਸੋ ਇਹਨਾਂ ਦੇ ਵਿੱਚ ਉਹ ਚੀਜ਼ ਕਿਉਂ ਨਹੀਂ ਆ ਰਹੀ? ਇਹ ਤੋਂ ਬਾਅਦ ਤੁਹਾਨੂੰ ਹੁਣ ਪਰਮਲ ਦਿਖਾ ਦਿੰਦੇ ਹਾਂ, ਪੰਜਾਬ ਨੰਬਰ 1 ਦੇ ਨਾਂ ਤੋਂ ਆ ਉਹ ਵੀ ਨਾਲ ਦੇ ਹੀ ਲੱਗਿਆ ਵਾ। ਸੋ ਆਹ ਹੈ ਜੀ ਪੰਜਾਬ ਨੰਬਰ 1। ਸੋ ਇਹ ਕਿਸ ਯੂਨੀਵਰਸਿਟੀ ਦਾ ਸੀਡ ਆ ਆਪਾਂ ਨੂੰ ਨਹੀਂ ਪਤਾ, ਮਿਲਿਆ। ਸੋ ਅੱਜ ਤੋਂ 8-10 ਸਾਲ ਹੋ ਗਏ ਇਹਨੂੰ, 150 ਪਲੱਸ ਦਿਨ ਲੈਂਦੀ ਆ। ਕਿਤੇ ਵੀ ਤੁਹਾਨੂੰ ਇਹਦੇ ਵਿੱਚ ਕੋਈ ਵੀ ਫਿਜੀ ਵਾਇਰਸ ਦਾ ਅਟੈਕ, ਕਿਤੇ ਵੀ BLB attack ਬਿਲਕੁਲ ਵੀ ਨਹੀਂ ਯਾਰ ਇਹਨੂੰ। ਸੋ ਇਹਨਾਂ ਚੀਜ਼ਾਂ ਨੂੰ ਸੋਚਣਾ ਚਾਹੀਦਾ। ਨਸਾਰਾ ਇਹ ਕਿਤੇ ਕਿਤੇ ਇਹ ਆਪਦਾ ਲੈ ਰਹੀ ਆ। ਠੀਕ ਹੈ ਜੀ। ਅਗੇਤੇ ਟਾਈਮ 'ਤੇ ਲੱਗੀ ਵੀ ਆ, ਕਿਹਾ ਜਾਂਦਾ ਅਗੇਤੇ ਟਾਈਮ ਦੇ ਉੱਤੇ ਫਿਜੀ ਵਾਇਰਸ ਆਇਆ ਜੀ। ਠੀਕ ਆ, ਅਗੇਤੇ 'ਤੇ ਲੱਗੀ ਆ, ਪੌਦ ਸਾਰਾ ਕੁਛ ਅਗੇਤਾ ਹੋਇਆ ਵਾ। ਸੋ ਕਿਤੇ ਕਿਤੇ ਨਸਾਰਾ ਲੈਣ ਲੱਗੀ ਆ, ਸੋ ਸਿੱਟਾ ਜਿਹੜਾ ਕੱਢ ਰਹੀ ਆ। ਸੋ ਇਹਦਾ ਝਾੜ ਸਾਰਾ ਕੁਝ ਮੈਂ ਤੁਹਾਨੂੰ ਬਹੁਤ ਵਧੀਆ ਕੁਆਲਿਟੀ ਦੇ ਆ। ਸੋ ਸੋਚਣਾ ਚਾਹੀਦਾ ਜੇ ਜਾਣਾ ਕਰਨਾ ਚਾਹੁੰਦੇ ਹੋ ਤਾਂ ਮੇਰਾ ਇਹ ਕੁਐਸਚਨ ਆ ਵੀ ਇਹ ਇਹਨਾਂ ਸੀਡ ਨੂੰ ਕਿਉਂ ਨਹੀਂ ਹੈਗਾ ਫਿਰ ਫਿਜੀ ਵਾਇਰਸ ਜੀ, ਤੇ ਉਹਨਾਂ ਸੀਡ ਨੂੰ ਹੀ ਕਿਉਂ ਆ?